ਆਗੂ ਦਾ ਕਿਸਾਨ ਵਿਰੋਧ ਕਰਨ ਪਹੁੰਚੇ ਸੀ, ਜਿਸ ਦੇ ਦੌਰਾਨ ਮਾਹੌਲ ਤਣਾਅਪੂਰਨ ਬਣ ਜਾਂਦਾ ਹੈ। ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਗੱਲ ਪੱਥਰਬਾਜ਼ੀ ਤੱਕ ਪਹੁੰਚ ਜਾਂਦੀ ਹੈ। ਹਾਲਾਂਕਿ ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਮੌਜੂਦ ਸੀ। ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਉਹ ਵਿਰੋਧ ਕਰਨ ਪਹੁੰਚੇ ਸੀ, ਪਰ ਭਾਜਪਾ ਦੇ ਸਮਰਥਕਾਂ ਦੇ ਵੱਲੋਂ ਉਹਨਾਂ ਦੇ ਨਾਲ ਜਿਹੜੀ ਹੈ ਬਹਿਸਬਾਜ਼ੀ ਕੀਤੀ ਗਈ। ਸੋ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਅੰਮ੍ਰਿਤਸਰ ਦੇ ਪਿੰਡ ਭਿੱਟੇਵਿੰਡ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿਸਾਨਾਂ ਅਤੇ ਭਾਜਪਾ ਸਮਰਥਕਾਂ ਦੌਰਾਨ ਝੜਪ ਹੋ ਗਈ। ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚਦੇ ਨੇ, ਮਾਹੌਲ ਨੂੰ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ। ਦੱਸਦੀ ਹੈ ਕਿ ਭਾਜਪਾ ਦੇ ਆਗੂ ਵੱਲੋਂ ਇੱਕ ਸਮਾਗਮ ਰੱਖਿਆ ਹੋਇਆ ਸੀ, ਜਿਸ ਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ ਤੇ ਇਸ ਦੇ ਚਲਦਿਆਂ ਕੁਝ ਸਮਰਥਕ ਵੀ ਉੱਥੇ ਪਹੁੰਚੇ ਸਨ, ਜਿਨ੍ਹਾਂ ਦੀ ਤਿੱਖੀ ਬਹਿਸਬਾਜ਼ੀ ਮੌਕੇ ਤੇ ਹੁੰਦੀ ਹੈ ਤੇ ਪੱਥਰਬਾਜ਼ੀ ਵੀ ਕੀਤੀ ਜਾਂਦੀ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ ਕਿ ਮੌਕੇ ਤੇ ਮਾਹੌਲ ਇਸ ਵਕਤ ਕਿਹੋ ਜਿਹਾ ਬਣਿਆ ਹੋਇਆ ਹੈ।
ਮੁਰਦਾਬਾਦ, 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 ਮੁਰਦਾਬਾਦ।
ਅੱਜ ਕੀ ਹੋਇਆ ਜੀ, ਤੁਹਾਡੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀਗਾ ਜੀ?
ਇਹ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਿਹੜਾ ਇੱਥੇ ਪਤਾ ਲੱਗਾ ਸੀਗਾ ਭਾਜਪਾ ਦਾ ਐਮਪੀ ਆ ਰਹੇ ਨੇ ਤੇ ਕਿਸਾਨ ਉਹਨਾਂ ਦਾ ਵਿਰੋਧ ਕਰਨ ਲਈ ਪੁੱਜੇ ਸੀ, ਕਿਉਂਕਿ ਬਹੁਤ ਪਹਿਲਾਂ ਹੀ ਬਾਰਡਰਾਂ ਦੇ ਉੱਤੇ ਭਾਜਪਾ ਵੱਲੋਂ ਕਿਸਾਨਾਂ ਦੇ ਉੱਤੇ ਗੋਲੀ ਚਲਾਈ ਜਾਂਦੀ ਰਹੀ, ਅਥਰੂ ਗੈਸ ਛੱਡੇ ਰਹੇ ਤੇ ਸਾਡਾ ਇੱਕ ਵੀਰ ਸ਼ੁਭਕਰਨ ਸਿੰਘ ਨੂੰ ਸ਼ਹੀਦ ਕੀਤਾ ਗਿਆ ਸੀ। ਉਹਦੇ ਰੋਸ ਵਜੋਂ ਜਿਹੜਾ ਇਹ ਕਿਸਾਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਕਰ ਰਹੀ ਸਰਕਾਰ, ਅੱਜ 2 ਮਹੀਨੇ ਹੋ ਗਏ ਆ ਬਾਰਡਰਾਂ ਦੇ ਉੱਤੇ ਮੋਰਚਾ ਲੱਗਾ ਵਾ ਤੇ ਕਿਸਾਨਾਂ ਦੀਆਂ ਕੋਈ ਸੁਣ ਨਹੀਂ ਰਹੀ, ਤੇ ਇਸ ਕਰਕੇ ਕਿ ਜਿਹੜਾ ਕਿਸਾਨ ਉਹਨਾਂ ਦਾ ਸ਼ਾਂਤਮਈ ਵਿਰੋਧ ਕਰਨ ਆਏ ਸੀ।
ਪਰ ਵਿਰੋਧ ਦਾ ਕਿਉਂ? ਕੀ ਤੁਹਾਨੂੰ ਲੋਕਾਂ ਤੇ ਭਰੋਸਾ ਨਹੀਂ ਹੈਗਾ ਕਿ ਲੋਕ ਤੁਹਾਡੇ ਨਾਲ ਖੜਨਗੇ, ਸ਼ਾਇਦ ਬੀਜੇਪੀ ਨਾਲ ਨਹੀਂ ਖੜਨਗੇ? ਕੀ ਭਰੋਸਾ ਨਹੀਂ ਲੋਕਾਂ ਤੇ ਤੁਹਾਨੂੰ?
ਲੋਕਾਂ ਦੇ ਉੱਤੇ ਤੇ ਭਰੋਸਾ ਵਾ, ਪਰ ਇਹ ਵਾ ਵੀ ਅਸੀਂ ਇਹਨਾਂ ਦਾ ਵਿਰੋਧ ਸਾਡਾ ਤੇ ਕਰਨਾ ਬਣਦਾ ਵਾ, ਕਿਉਂਕਿ ਇਹਨਾਂ ਸਾਡਾ ਇੱਕ ਵੀਰ ਸ਼ਹੀਦ ਕੀਤਾ ਵਾ। ਹੋਰ ਇਹਨਾਂ ਨੇ ਇਹਨਾਂ ਦੀਆਂ ਇੰਨੀਆਂ ਨੀਤੀਆਂ ਮਾੜੀਆਂ ਨੇ, ਹਰ ਵਾਅਦੇ ਦੇ ਉੱਤੋਂ ਭੱਜਦੇ ਰਹੇ ਨੇ। ਇਹਨਾਂ ਨੇ ਕਿਹਾ ਸੀਗਾ ਵੀ 2 ਕਰੋੜ ਅਸੀਂ ਨੌਕਰੀਆਂ ਸਾਲ ਦੀਆਂ ਦੇਵਾਂਗੇ, ਕਿੱਥੇ ਨੌਕਰੀਆਂ ਨੇ? ਉਲਟਾ ਜਿਹੜਾ ਵਾ ਸਾਰੀਆਂ ਨੌਕਰੀਆਂ ਵੀ ਖੋਹ ਲਈਆਂ, ਪੈਨਸ਼ਨਾਂ ਬੰਦ ਕਰ ਦਿੱਤੀਆਂ ਤੇ ਜਿਹੜੀਆਂ ਆਰਮੀ ਦੀਆਂ ਉਹ ਵੀ ਜਿਹੜਾ ਵਾ ਇਹਨਾਂ ਨੇ ਜਿਹੜੇ 4 ਸਾਲ ਲਈ ਭਰਤੀ ਕਰ ਦਿੱਤੀ ਆ। ਜਿਹੜਾ ਦੇਸ਼ ਦਾ ਜਿੱਥੋਂ ਰੇਲਵੇ ਆ, ਏਅਰਪੋਰਟ ਆ, ਆਇਲ ਕਾਰਪੋਰੇਸ਼ਨ ਆ, ਸਾਰੀਆਂ ਵੇਚ ਦਿੱਤੀਆਂ ਨੇ ਤੇ ਜਿਹੜਾ ਵਾ ਇਹਨਾਂ ਦਾ ਕੋਈ ਅਜੇ ਵਿਰੋਧ ਕਰਨਾ ਨਹੀਂ ਬਣਦਾ।
ਜੇ ਗੱਲ ਕਰੀਏ ਪਿੰਡਾਂ ਦੇ ਵਿੱਚ ਜਿੱਥੇ ਵੀ ਜਾ ਰਹੇ ਆ ਭਾਜਪਾ ਵਾਲੇ, ਪਰ ਉੱਥੇ ਵੀ ਕਿਸਾਨ ਸੱਦ ਰਹੇ ਨੇ, ਮਜ਼ਦੂਰ ਸੱਦ ਰਹੇ ਨੇ, ਪਰ ਲੱਗਦਾ ਨਹੀਂ ਟਕਰਾਅ ਦਾ ਸਾਹਮਣਾ ਕਰਨਾ ਪੈਂਦਾ ਫਿਰ?
ਭਾਜੀ, ਇਹ ਕਿਸਾਨ ਮਜ਼ਦੂਰ ਥੋੜਾ ਨੇ, ਇਹ ਤੇ ਇੱਕ ਆਪਣੇ ਰਿਸ਼ਤੇਦਾਰੀ ਦੇ ਵਿੱਚ ਆਉਂਦੇ ਨੇ, ਰਿਸ਼ਤੇਦਾਰਾਂ ਨੂੰ ਕਹਿ ਕੇ ਤੇ ਥੋੜੇ ਬਹੁਤੇ ਲੋਕ ਜਿਹੜੇ ਆ ਗਰੀਬ ਆ, ਉਹਨਾਂ ਨੂੰ ਕੋਈ ਨਾ ਕੋਈ ਦੇ ਕੇ ਤੇ ਇਹ ਜਿਹੜਾ ਵਾ ਇਕੱਠਿਆਂ ਕਰ ਲੈਂਦੇ ਨੇ। ਹੋਰ ਲੋਕ ਇਹਨਾਂ ਨੂੰ ਕਿੰਨਾ ਕੁ ਪਿਆਰ ਕਰਦੇ, ਤੁਸੀਂ ਵੇਖਦੇ ਨੇ ਕਿੰਨੇ ਕੁ ਬੰਦੇ ਸੀ, ਸਿਰਫ ਨਿਆਣੇ ਬੱਚੇ ਬੱਚੇ ਸੀ ਨਾ।
ਅੱਜ ਕੀ ਹੋਇਆ ਜੀ? ਅੱਜ ਕੀ ਹੋਇਆ ਜੀ ਇੱਥੇ?
ਅੱਜ ਇੱਥੇ ਜਿਹੜਾ ਜੀ ਸ਼ਾਂਤਮਈ ਕਿਸਾਨ ਪ੍ਰੋਟੈਸਟ ਕਰ ਰਹੇ ਸੀਗਾ, ਸਾਡੀ ਉਹ ਗੱਡੀ ਕੀ ਵੀ ਜਿਹੜੀ ਆ ਤੋੜੀ ਆ, ਕਿਸਾਨਾਂ ਦੇ ਉੱਤੇ ਜਿਹੜਾ ਵਾ ਦੂਜਾ ਮਾਰਾ ਆਹ ਵੇਖੋ ਸੱਟਾਂ ਵੀ ਲੱਗੀਆਂ ਨੇ।
ਪਰ ਲੱਗਦਾ ਨਹੀਂ ਪ੍ਰੋਗਰਾਮ ਉਹਨਾਂ ਨੇ ਆਪਣੀ ਨਿੱਜੀ ਫਾਰਮ ਤੇ ਕੀਤਾ ਸੀ, ਪਰ ਉੱਥੇ ਵਿਰੋਧ ਕਰਨ ਦਾ ਕੀ ਬਣਦਾ ਸੀ? ਜਾਂ ਤਾਂ ਪਬਲਿਕ ਪਲੇਸ ਦੇ ਵਿੱਚ ਕੀਤਾ ਹੁੰਦਾ।
ਤੇ ਆਏ ਪਬਲਿਕ ਪਲੇਸ ਆ, ਸੜਕ ਦੇ ਉੱਤੇ ਖਲੋਤੇ ਆ, ਅਸੀਂ ਉਹਨਾਂ ਦੇ ਘਰ ਤੇ ਗਏ ਨਹੀਂਗੇ। ਆ ਵੇਖ ਵੇਖ ਕਿਹੜਾ ਕਿਸਾਨ ਗਿਆ ਵਾ ਉਹਨਾਂ ਦੇ ਘਰ।
ਪਰ ਕਿਸਾਨ ਤਾਂ ਹਮੇਸ਼ਾ ਸ਼ਾਂਤਮਈ ਤਰੀਕੇ ਨਾਲ ਕੰਮ ਕਰਦੇ ਆ, ਫਿਰ ਇਸ ਤਰੀਕੇ ਦੇ ਨਾਲ ਵਿਰੋਧ ਕਿਉਂ?
ਨਹੀਂ, ਸ਼ਾਂਤਮਈ ਸਾਡਾ ਵਿਰੋਧ ਸੀਗਾ। ਅਸੀਂ ਕਿਸੇ ਨਾਰੇ ਲਾ ਰਹੇ ਆ ਸੜਕ ਦੇ ਉੱਤੇ ਖਲੋ ਕੇ, ਅਸੀਂ ਕੋਈ ਪੱਥਰਬਾਜ਼ੀ ਕੀਤੀ ਆ? ਪੱਥਰਬਾਜ਼ੀ ਤੇ ਉਹਨਾਂ ਨੇ ਕੀਤੀ ਆ।